ਅੱਛਾ, ਮੰਮੀ ਅੰਦਰ ਗਈ ਆ, ਆਈ ਨਹੀਂ ਉਹ? ਤੇ ਫਿਰ ਤੁਸੀਂ ਕਿਉਂ ਧੱਕਾ ਕਰ ਰਹੇ ਹੋ?
ਮੈਂ ਇਹਦੀ ਮੰਮੀ ਆ ਵੀਰੇ, ਇਹਨੂੰ ਭੁਲੇਖਾ ਪੈ ਗਿਆ, ਇਹ ਪਛਾਣੀ ਨਹੀਂ ਜਾਂਦਾ ਮੈਨੂੰ।
ਇੱਥੇ ਹੋਰ ਵੀਰ ਵੀ ਖੜੇ ਨੇ। ਬਾਈ, ਕੀ ਮਾਮਲਾ ਵੇਖਿਆ ਤੁਸੀਂ?
ਅਸੀਂ ਮਾਮਲਾ ਵੇਖਿਆ ਜੀ, ਇਹਨੂੰ ਲੈ ਕੇ ਜਾ ਰਹੇ ਵੀ ਮੇਰਾ ਬੇਟਾ, ਇਹ ਕਹਿੰਦਾ ਮੇਰੀ ਮੰਮੀ ਨਹੀਂ। ਆਹੀ ਰੌਲਾ ਤਾਂ ਭੱਜ ਕੇ ਖੜਾ ਵੀ ਕੋਈ ਚੱਕਣ ਵਾਲਾ ਨਾ ਹੋਵੇ। ਇਹ ਕਹਿ ਰਿਹਾ ਵੀ ਮੇਰੀ ਮੰਮੀ ਨੇ, ਅਸੀਂ ਤਾਂ ਭੱਜ ਕੇ ਵੀ ਕੋਈ ਰੌਲਾ।
ਮੈਂ ਤੈਨੂੰ ਸ਼ਕਲ ਤੋਂ ਤੈਨੂੰ ਚੱਕਣਾ।
ਉਹ ਚੱਕਣ ਵਾਲੀ ਨਹੀਂ, ਉਹਨਾਂ ਨੇ ਫਿਰ ਗੱਲ ਤਾਂ ਕਰਨੀ ਆ, ਗੱਲ ਜੀ ਜੀ ਨਹੀਂ, ਗੱਲ ਤਾਂ ਕਰਨੀ ਹੈ।
ਤਾਂ ਕਰਨੀ
ਮੰਮੀ ਨਹੀਂ ਤੇਰੀ ਇਹ?
ਨਹੀਂ।
ਪਾਪਾ ਕਿੱਥੇ ਤੇਰਾ?
ਪਾਪਾ ਤਾਂ ਕੰਮ ਤੇ ਆ।
ਉਹ ਤਾਂ ਕੰਮ ਤੇ ਗਿਆ। ਤੁਹਾਨੂੰ ਫਿਰ ਤੁਸੀਂ ਇਹਨੂੰ ਕਰਾਓ ਨਾ ਯਕੀਨ ਵੀ ਤੁਸੀਂ ਇਹਦੀ ਮਾਂ।
ਮੈਂ ਇਹਦੀ ਮੰਮੀ ਆ, ਇਹ ਗੱਲ ਮੰਨਣੀ ਪੈਣੀ ਹੈ, ਜੇ ਨਾ ਜਾਊਗਾ ਮੈਂ ਧੱਕੇ ਨਾਲ ਇਹਦੇ ਡੰਡੇ ਨਾਲ ਲਾਉਂਗੀ ਮੈਂ ਚਾਰ ਤੇ ਫਿਰ ਕਿਵੇਂ?
ਨਹੀਂ, ਇਹ ਐ ਤੂੰ ਡੰਡੇ ਨਾਲ ਐਡੇ ਜਵਾਕ ਨੂੰ ਕਿਵੇਂ ਲੈ ਜਾਏਂਗੀ, ਦੱਸ ਤੂੰ? ਮੁੰਡਾ ਤੇਰਾ ਹੋ ਜਦੋਂ ਮੰਨ ਹੀ ਨਹੀਂ ਰਿਹਾ।
ਮੇਰਾ ਮੁੰਡਾ, ਜਦੋਂ ਮੈਂ ਤੁਹਾਨੂੰ ਕਹੀ ਜਾਂਦੀ ਹਾਂ ਮੇਰਾ ਮੁੰਡਾ।
ਇਹੋ ਜਿਹੀ ਮੰਮੀ ਤੇਰੀ?
ਮੇਰੀ ਮੰਮੀ ਤਾਂ ਕਾਲੀ ਹੈ, ਨਹੀਂ ਮੰਮੀ ਹੈ।
ਉਹ ਤਾਂ ਕਹਿੰਦਾ ਮੰਮੀ ਨਹੀਂ ਮੇਰੀ ਇਹ।
ਮੈਂ ਪਾਰਲਰ ਤੇ ਜਾ ਕੇ ਆਈ ਆ ਭਰਾਵਾ।
ਪਹਿਲਾਂ ਕਦੇ ਨਹੀਂ ਨਾ ਮੰਮੀ ਗਈ ਪਾਰਲਰ?
ਨਹੀਂ।
ਘਰੇ ਹੀ ਰਹਿੰਦੀ ਹੈ, ਘਰੇ ਕੰਮ ਕਾਰ ਕਰਦੀ ਹੈ। ਤੇ ਫਿਰ ਇਹ ਤਾਂ ਕਹਿੰਦਾ ਤੂੰ ਜਾਂ ਤਾਂ ਭਾਈ ਦੇ ਸਾਹਮਣੇ ਕਦੇ ਪਹਿਲਾਂ ਗਈ ਨਹੀਂ ਪਾਰਲਰ।
ਤੇ ਫਿਰ ਨਹੀਂ ਗਈ, ਹੁਣ ਮੇਰੇ ਕੋਲ ਸੀਗੇ ਚਾਰ ਛਿੱਲੜ ਤੇ ਮੈਂ ਲਾਇਆ ਹੀ।
ਓਏ ਉਹ ਤਾਂ ਚਲੋ ਠੀਕ ਆ, ਜਿਹੜਾ ਬੀਬੀਆਂ ਦਾ ਕਾਰ ਵਿਹਾਰ ਆ ਉਹ ਤਾਂ ਇਹਨਾਂ ਨੇ ਕਰਨਾ ਹੀ ਕਰਨਾ, ਪਰ ਉਹਨੇ ਜਵਾਕ ਹੀ ਨਹੀਂ ਜਦੋਂ ਮੰਨਦਾ। ਹੁਣ ਆਹ ਇੰਨੇ ਲੋਕ ਖੜੇ, ਜੇ ਕੋਈ ਗੱਲਬਾਤ ਇਹਨੂੰ ਹੁੰਦੀ ਇਹਨਾਂ ਦੇ ਜੁੰਮੇ ਪਊ ਗੱਲ।
ਇਹ ਤਾਂ ਆਪ ਉਹੋ ਜਿਹੇ ਨੇ, ਇਹ ਕਹੀ ਜਾਂਦੇ ਜਵਾਕ ਚੱਕਣ ਵਾਲੀ, ਮੈਂ ਲੱਗਦੀ ਮੈਂ ਸੋਹਣੀ ਸੁਨੱਖੀ, ਮੈਂ ਜਵਾਕ
ਉਹ ਜਵਾਕ ਚੱਕਣ ਵਾਲੀ ਨਹੀਂ, ਪਰ ਇੱਥੇ ਸਾਰਾ ਕੰਮ ਭੇਸ ਬਦਲ ਕੇ ਹੀ ਹੁੰਦਾ। ਇੱਥੇ ਲੀਡਰ ਭੇਸ ਬਦਲ ਲੈਂਦੇ ਆ, ਵਾਅਦੇ ਕਰ ਲੈਂਦੇ ਆ, ਕਦੇ ਵਾਅਦਾ ਪੂਰਾ ਕੀਤਾ ਲੀਡਰਾਂ ਨੇ? ਤੁਸੀਂ ਦੱਸ ਦਿਓ। ਭੇਸ ਬਦਲ ਕੇ ਹੀ ਲੁੱਟਿਆ ਜਾਂਦਾ ਇੱਥੇ ਸਾਰਾ ਕੰਮ, ਭੇਸ ਬਦਲ ਕੇ ਹੀ ਲੁੱਟਿਆ ਜਾਂਦਾ, ਭੇਸ ਬਦਲਿਆ ਜਾਂਦਾ, ਫੇਰ ਉਹ ਕੰਮ ਕੀਤਾ ਜਾਂਦਾ। ਆਪਾਂ ਵੇਖਦੇ ਨਿੱਤ ਇਹੋ ਜਿਹਾ ਕੰਮ ਹੁੰਦੇ ਆ, ਪਰ ਹਾਂਜੀ।
ਟਾਈਮ ਮਾੜਾ ਹੈ।
ਹਾਂ, ਟਾਈਮ ਮਾੜਾ ਹੈ, ਗੱਲ ਸਹੀ ਕਹਿ ਰਹੇ ਆ।
ਨਹੀਂ, ਟਾਈਮ ਤਾਂ ਮਾੜਾ ਹੈਗਾ, ਫਿਰ ਮੈਨੂੰ ਤਾਂ ਪਤਾ ਬਈ ਮੇਰਾ ਮੁੰਡਾ ਗਾ, ਤੁਸੀਂ ਸਮਝਾਓ ਮਾੜਾ ਜਿਹਾ ਇਹਨਾਂ ਨੂੰ।
ਆਹ ਇਹਦੇ ਹੱਥ 'ਚ ਟੋਪੀ ਤੇਰੀ ਆ?
ਹਾਂਜੀ।
ਤੂੰ ਫਿਰ ਟੋਪੀ ਤਾਂ ਫਿਰ ਇਹਦੇ ਕੋਲੇ ਆ, ਕਿਹਨੇ ਖੋਹੀ ਆ ਜਾਂ?
ਇਹ ਕੋਈ ਹੈ।
ਮੈਂ ਤੇਰੇ ਮਾਰੀ ਨਾ।
ਠੀਕ ਹੈ, ਮੇਰੇ ਨਾਲ ਆਈ ਸੀ।